ਇਹੜੇ ਗਿੱਟਿਆਂ ਦੇ ਧਾਗਾ ਬੰਦ ਨੇ ਨਾ ਮੈਂ ਸਮਝਦਾ ਵੀ ਭੇਡਾਂ ਇਸ ਸਿੰਘਾਂ ਦਾ ਕੰਮ ਨਹੀਂ ਜਿਹੜਾ ਗਿੱਟਿਆਂ ਦੇ ਭਾਕਾ ਤੋਂ ਬੜਾ ਬੜਾ ਉਲਟਾ ਪ੍ਰਚਾਰ ਬੜੇ ਕਿਸੇ ਨੇ ਬਾਹਾਂ ਤੇ ਬੱਧਾ ਕਿਸੇ ਲਾਗੇ ਪਤਾ ਰੈਤ ਨਾਮੇ ਚ ਲਿਖਿਆ ਸਿੱਖ ਹੋਏ ਗੜਤਾਗਾ ਮੇਲੇ ਚੌਪਟ ਬਾਜੀ ਕਨਕਾ ਖੇਲੇ ਸੈਸ ਜਨਮ ਸਵਾਨ ਖੇਲੇ ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ 1000 ਕੁੱਤੇ ਦੀ ਜੂਨ ਭੋਗੇਗਾ ਅਕੋਰਡਿੰਗ ਟੂ ਰੈਤ ਨਾਮੇ ਸਾਨੂੰ ਤਾਗਾ ਜیتے ਰਹਿ ਗਿਆ ਸਾਨੂੰ ਗੁਰੂ ਦੀ ਕਿਰਪਾਨ ਤੋਂ ਲਕੀ ਕਿਰਪਾਨ ਪਾਨ ਧਾਰਿਯੰਗ ਕਰੋੜ ਪਾਪ ਟਾਰੀਂ ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲਿਆ ਕੇ ਦਿੱਤੀ ਤਲਵਾਰ ਬੜੀ ਪੁਰਾਣੀ ਐ ਲੇਕਿਨ ਸਾਨੂੰ ਗੁਰੂ ਨੇ ਕਿਰਪਾਨ ਦਿੱਤੀ ਯਾਦ ਰੱਖੋ ਜਿਹੜਾ ਗੁਰੂ ਦੀ ਮਰਯਾਦਾ ਤੋਂ ਵੱਰ ਉਹ ਗੁਰੂ ਕਾ ਸਿੱਖ ਨਹੀਂ ਆਪਾਂ ਜਾ ਵੀ ਛੱਡ ਗਏ ਆਪਾਂ ਜਪਜੀ ਵੀ ਛੱਡ ਗਏ ਅਸੀਂ ਕੰਨਾਂ 'ਚ ਫੂਕਾ ਮਰਾਉਣ ਲੱਗ ਪਏ ਤੇ ਅੱਜ ਵੀ ਅਸੀਂ ਕਹਿੰਦੇ ਸਿੱਖ ਆ ਅੱਜ ਕੱਲ੍ਹ ਰੋਕੀ ਰਾਸ਼ੀਆਂ ਦੇ ਬੜੇ ਸ਼ਕੀਨ ਰਾਸ਼ੀਆਂ ਦੇ ਆ ਕਈਆਂ ਨੇ ਪੰਡ ਪਾਂ ਛਾਪਾਂ ਪਾਈਆਂ ਨੇ ਇਹ ਮਕਰ ਰਾਸ਼ੀ ਦੀ ਛਾਪ ਹੈ ਇਹ ਕੁੰਭ ਦੀ ਹੈ ਇਹ ਮੇਘ ਦੀ ਹੈ ਮੈਂ ਕਹਾਂ ਕਿ ਤੂੰ 12 ਦੀ ਗੱਲ ਕਰਦਾ ਨਾ ਮੈਂ ਪੱਤਰ ਆਸ਼ਾ ਦੀ ਇੱਕੋ ਇੱਕ ਆਪ ਆਈ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨੇ ਦੀ ਕਿਰਪਾ ਉਹ ਵੀ ਤੇ ਮੈਨੂੰ ਇਹਨਾਂ ਰਗ ਰਹਿ ਨਹੀਂ ਲੱਗਣਾ ਤੂੰ ਤਾਂ ਨਹੀਂ ਪੀ ਮਗਰ ਆਸ਼ੀ ਮੇਰੇ ਤੇ ਪ੍ਰਭਾਵਨਾ ਪਾਵੇ ਕਿ ਫਲਾਨੇ ਸ਼ਾਪ ਨਾਲ ਤੇ ਫਲਾਨੇ ਮੁੰਦ ਨੇ ਮੈਂ ਕਹਾਂ ਮੈਂ ਕਲਗੀਧਰ ਪਾਤਸ਼ਾਹ ਦੇ ਇੱਕੋ ਘੜਾ ਪਾਇਆ ਜਿਹਦੇ ਤੇ ਘੜਾ ਚੱਲ ਹੀ ਨਹੀਂ ਸਕਦਾ ਜਿਹੜੇ